ਦੋਸਤੋ ਦੋਸਤੋ ਇਸ ਵੇਲੇ ਖਨੌਰੀ ਬਾਰਡਰ ਉੱਤੇ ਅਸੀਂ ਮੌਜੂਦ ਹਾਂ ਤੇ ਖਨੌਰੀ ਬਾਰਡਰ ਵਿੱਚ ਇੱਕ ਇਦਾਂ ਦੀ ਝਲਕ ਸਾਨੂੰ ਦੇਖਣ ਨੂੰ ਮਿਲੀ ਆ, ਜਿਹੜਾ ਮੇਰਾ ਜੀ ਕਰਦਾ ਮੈਂ ਤੁਹਾਨੂੰ ਦਿਖਾਵਾਂ, ਤੁਹਾਨੂੰ ਉਹਦੇ ਦਰਸ਼ਨ ਕਰਾਵਾਂ ਉਸ ਚੀਜ਼ ਦੇ, ਕਿਉਂਕਿ ਇੱਥੇ ਬਹੁਤ ਸਾਰੀਆਂ ਰੂਹਾਂ ਇਦਾਂ ਦੀਆਂ ਆਈਆਂ ਆ ਅ, ਜਿਨ੍ਹਾਂ ਵਿੱਚ ਟੈਲੈਂਟ ਵੀ ਪੂਰਾ ਆ ਤੇ ਜਿਨ੍ਹਾਂ ਵਿੱਚ ਜਜ਼ਬਾ ਵੀ ਪੂਰਾ ਆ। ਤੇ ਆਓ ਵੀਰ ਦੇ ਨਾਲ ਗੱਲਬਾਤ ਕਰਦੇ ਆ। ਵੀਰ ਹੈਂਡੀਕੈਪ ਆ, ਵੀਰ ਦੇ ਆਹ ਦੇਖ ਲਓ ਫੌੜੀਆਂ ਦੇ ਨਾਲ ਤੁਰਦਾ ਆ। ਕਿਹੜਾ ਜਜ਼ਬਾ ਉਹਦੇ ਮਨ ਵਿੱਚ ਹੋਊਗਾ ਜਿਹਦੇ ਕਾਰਨ ਉਹ ਇੱਥੇ ਅੰਦੋਲਨ ਵਿੱਚ ਬੈਠਾ ਆ। ਸੋ ਵੀਰ ਨਾਲ ਗੱਲਬਾਤ ਵੀ ਕਰਦੇ। ਭਾਜੀ, ਪਹਿਲਾਂ ਦੱਸੋ ਤੁਹਾਡਾ ਪਿੰਡ ਕਿਹੜਾ ਜੀ?
ਸਭ ਤੋਂ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਉਹਨਾਂ ਨੂੰ ਵੀ ਬੁਲਾ ਦੇ ਜਿਹੜੇ ਆਪਾਂ
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ।
ਆਦਾਬ, ਨਮਸਕਾਰ। ਤੇ ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ, ਪਿੰਡ ਰਾਇਖਾਨਾ, ਜ਼ਿਲ੍ਹਾ ਬਠਿੰਡਾ, ਪੰਜਾਬ ਤੋਂ ਹੈ ਜੀ।
ਤੇ ਭਾਜੀ, ਕੀ ਕਰਤੱਵ ਕਰਦੇ ਆ ਤੁਸੀਂ?
ਆਪਾਂ ਬਾਈ ਜੀ ਨਾ ਸਪੋਰਟਸ ਦੇ ਵਿੱਚ ਚਾਰ ਵਰਲਡ ਰਿਕਾਰਡ ਤੋੜ ਚੁੱਕੇ ਹਾਂ। ਵੈਸੇ ਗਿਨੀਜ਼ ਬੁੱਕ ਦੇ ਵਿੱਚ ਮੇਰਾ ਨਾਮ ਦਰਜ ਨਹੀਂ ਹੋਇਆ, ਮੈਨੂੰ ਡੇਟ ਨਹੀਂ ਮਿਲੀ, ਤੇ ਉਹ ਆਪਾਂ ਤੁਹਾਨੂੰ ਟ੍ਰਾਇਲ ਕਰਕੇ ਦਿਖਾਉਣੇ ਆ ਕਿਹੜੇ ਕਿਹੜੇ ਤੋੜੇ ਆ। ਤਾਂ ਦੂਸਰੀ ਗੱਲ ਇਹ ਹੈ ਬਾਈ ਜੀ, ਮੈਂ ਵੀਹ ਕਿਲੋਮੀਟਰ ਪੈਦਲ ਡੇਲੀ ਤੁਰਦਾ।
ਡੇਲੀ?
ਹਾਂਜੀ, ਕੋਈ ਤੰਦਰੁਸਤ ਬੰਦਾ ਸ਼ਾਇਦ ਮੇਰੇ ਖਿਆਲ ਚ ਨਾ ਤੁਰਦਾ ਹੋਵੇ ਵੀਹ ਕਿਲੋਮੀਟਰ।
ਵੀਰੋ, ਆਪਾਂ ਰਜਾਈਆਂ 'ਚ ਬੈਠੇ ਰਹੀਦਾ ਆ ਤੇ ਭਰਾ ਉਦੋਂ ਵੀਹ ਪੱਚੀ ਕਿਲੋਮੀਟਰ ਸੈਰ ਕਰਕੇ ਆ ਜਾਂਦਾ। ਦੇਖ ਲਓ ਵੀਰ, ਅਹ ਕਿੰਨੇ ਪਰਸੈਂਟ ਭਾਜੀ ਹੈਂਡੀਕੈਪ ਹੈ ਤੁਸੀਂ?
ਪਚੱਤਰ ਪਚੱਤਰ ਪਰਸੈਂਟ ਆ ਬਾਈ ਜੀ, ਪੱਚੀ ਪਰਸੈਂਟ ਹੀ ਸਰੀਰ ਕੰਮ ਕਰਦਾ ਬਾਈ।
ਵੀਰ ਦਾ ਪੱਚੀ ਪਰਸੈਂਟ ਸਰੀਰ ਕੰਮ ਕਰਦਾ, ਪਰ ਕੰਮ ਕਿਹੜੇ ਕਰਦਾ ਆ? ਜਿਹੜੇ ਤੰਦਰੁਸਤ ਬੰਦੇ ਵੀ ਨਹੀਂ ਕਰ ਪਾਉਂਦੇ, ਉਹ ਕੰਮ ਵੀਰ ਕਰਦਾ ਆ। ਇਹ ਮਤਲਬ ਅ, ਅ, ਆ ਵੀਰ ਤੁਹਾਨੂੰ ਉਹ ਕਰਕੇ ਵੀ ਦਿਖਾਲਦਾ, ਵੀਡੀਓ ਦੇ ਨਾਲ ਜੁੜੇ ਰਹੀਓ।
ਉਹ ਟ੍ਰਾਇਲ ਕਰਕੇ ਦਿਖਾਉਣੇ ਆ ਹੁਣੀ ਆਪਾਂ ਟ੍ਰਾਇਲ ਕਰ ਜੀ
ਅਹ ਭਾਜੀ ਅਹ ਕਰੋ ਯਾਰ ਕਿਰਪਾ ਮਾੜਾ ਜਿਹਾ, ਕਿਉਂਕਿ ਮੈਂ ਚਾਹੁੰਦਾ ਵੀ ਹਲੂਣਾ ਮਿਲੇ, ਕੋਈ ਦੇਖ ਕੇ ਆਵੇ ਇੱਥੇ ਅੰਦੋਲਨ ਵਿੱਚ।
ਜੀ ਹਾਂ ਅੱਛਾ ਅੱਛਾ, ਪਹਿਲਾਂ ਤਾਂ ਬਾਪੂ ਨੂੰ ਪੁੱਛ ਲਓ, ਆ ਮੁੰਡੇ ਸਾਡੇ ਨਾਲ ਇੱਥੇ ਮੇਰੇ ਨਾਲ ਤਿਆਰੀ ਲਾਉਂਦੇ ਸੀ ਬਾਈ ਜੀ। ਬਾਪੂ ਜੀ, ਕਿਸੇ ਨੇ ਲਾਈ ਹੈ ਬਰਾਬਰ ਤਿਆਰੀ?
ਨਹੀਂ ਲਾਈ ਬਾਪੂ?
ਨਹੀਂ ਲਾਈ, ਕਿਸੇ ਨੇ ਨਹੀਂ ਲਾਈ ਗੀ।
ਬਰਾਬਰ।
ਮੁੰਡਾ ਜਿੱਤ ਗਿਆ
ਹਾਂ, ਮੁੰਡਾ ਜਿੱਤ ਗਿਆ ਤਾਂ।
ਤੇ
ਤੇ ਸ਼ਾਬਾਸ਼ ਦਿੱਤੀ ਮੁੰਡੇ ਨੂੰ, ਮੁੰਡੇ ਦੀ ਹਿੰਮਤ ਨੂੰ ਸ਼ਾਬਾਸ਼ ਦਿੱਤੀ ਹੈ।
ਹਾਂ, ਮੁੰਡੇ ਨੂੰ ਤਾੜੀ ਮਾਰੀ ਆ ਸਾਰਿਆਂ ਨੇ। ਹਾਂ, ਹਿੰਮਤ ਨੂੰ ਤਾੜੀ ਮਾਰੀ ਸਾਰੇ ਬੰਦਿਆਂ ਨੇ ਜਿੰਨੇ ਜਾਏ।
ਤੇ ਵੈਸੇ ਮੈਂ ਤਿਆਰੀ ਲਾ ਚੁੱਕਿਆ, ਹੁਣ ਓਨੀ ਤਾਂ ਨਹੀਂ ਲੱਗਣੀ, ਪਰ ਮੈਂ ਫਿਰ ਵੀ ਤੁਹਾਨੂੰ ਲਾ ਕੇ ਦਿਖਾਉਣਾ ਸਾਰੀ ਬਾਈ, ਠੀਕ ਹੈ?
ਹਾਂ ਵੀਰ ਇੱਕ ਤੁਹਾਨੂੰ ਝਲਕਾਰਾ ਦਿਖਾਲਣ ਲੱਗਾ ਹੈ ਜਿਹੜਾ ਉਹਦੇ ਵਿੱਚ ਟੈਲੈਂਟ ਆ, ਕਿਉਂਕਿ ਅੰਦੋਲਨ ਵਿੱਚ ਹ- ਹਰੇਕ ਤਰ੍ਹਾਂ ਦਾ ਇੱਥੇ ਤੁਹਾਨੂੰ ਪ੍ਰਾਣੀ ਮਿਲੂਗਾ, ਜਿਹੜਾ ਅਹ, ਨਾਮ ਜਪਣ ਵਾਲੇ ਵੀ ਮਿਲੂਗੇ, ਪਲੇਅਰ ਵੀ ਮਿਲੂਗੇ, ਇਦਾਂ ਦੇ ਯੋਧੇ ਵੀ ਮਿਲੂਗੇ ਜਿਨ੍ਹਾਂ ਵਿੱਚ ਪੂਰਾ ਜਜ਼ਬਾ ਆ।
ਹਾਂਜੀ।
ਆ ਵੀਰ ਤੁਹਾਨੂੰ ਆਪਣਾ ਕਰਤੱਵ ਕਰਕੇ ਦਿਖਾਲਣ ਲੱਗਾ।
ਆਹ ਪੈਰ ਤਾਂ ਬਿਲਕੁਲ ਹੀ ਕੰਮ ਨਹੀਂ ਕਰਦਾ ਜੀ, ਇਧਰਲੀ ਲੱਤ ਤਾਂ ਬਿਲਕੁਲ ਹੀ ਕੰਮ ਨਹੀਂ ਕਰਦੀ, ਇੱਥੇ ਫਿਰ ਮੈਂ ਰੁਮਾਲ ਬੰਨ੍ਹਦਾ ਹੁੰਦਾ ਇਹਦੇ ਤੇ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਇਧਰਲੀ ਲੱਤ ਪੱਚੀ ਪੈਸੇ ਕੰਮ ਕਰਦੀ ਹੈ ਜੀ।
ਆ ਵੀਰ ਨੇ ਆ ਦੇਖ ਲਓ ਜੀ, ਦੋਨਾਂ ਲੱਤਾਂ ਨੂੰ ਰੁਮਾਲ ਬੰਨ ਲਿਆ ਆ। ਤੇ ਇਹ ਚੀਜ਼ਾਂ ਜਿਹੜੀਆਂ ਆ ਤੁਹਾਨੂੰ ਘਰੇ ਬੈਠ ਕੇ ਦੇਖਣ ਨੂੰ ਮਿਲ ਰਹੀਆਂ। ਮੈਂ ਚਾਹੁੰਦਾ ਤੁਸੀਂ ਅੱਖੀਂ ਆਣ ਕੇ ਇੱਥੇ ਖਨੌਰੀ ਬਾਰਡਰ ਉੱਤੇ ਇਹ ਚੀਜ਼ਾਂ ਦੇਖੋ ਤੇ ਇਦਾਂ ਦਾ ਜਜ਼ਬਾ ਲੈ ਕੇ ਆਓ। ਜਿਹੜਾ ਵੀਰ ਹਜੇ ਤਾਈਂ ਨਹੀਂ ਇੱਥੇ ਪਹੁੰਚਿਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਜਰੂਰ ਪਹੁੰਚੋ। ਆ ਵੀਰ ਦੇਖੋ ਕਰਤੱਵ ਕਰਨ ਲੱਗਾ।
ਇਹ ਥੇਲੀਆਂ ਲਾ ਕੇ ਜੀ ਜਿਹੜਾ ਵਰਲਡ ਰਿਕਾਰਡ ਤੋੜਿਆ ਹੋਇਆ ਆਪਾਂ ਇੱਕ ਮਿੰਟ ਦੇ ਵਿੱਚ ਚੁਰਾਨਵੇਂ ਦਾ, ਤੇ ਆਪਾਂ ਤੁਹਾਡੇ ਸਾਹਮਣੇ ਲਾਉਣੇ ਜੀ।
ਅੱਛਾ ਜੀ, ਇੱਕ ਇੱਕ ਮਿੰਟ ਵਿੱਚ ਚੁਰਾਨਵੇਂ, ਮਤਲਬ ਲਾ ਲਓ ਵੀ ਇੱਕ ਸਕਿੰਟ ਵਿੱਚ ਦੋ ਵਾਰੀ ਉੱਤੇ ਥੱਲੇ ਹੋ ਜਾਂਦਾ ਇਹ।
ਜੀ ਜੀ ਆ ਕਰਦੇ ਆਂ ਹੁਣ ਆਪਾਂ ਇਹਦਾ ਲਾਉਣੇ ਆ ਗਿਣੀ ਚਲੋ।
ਹਾਂ, ਠੀਕ ਹੈ ਜੀ।
ਗਿਣੀ ਚਲੋ ਨਾਲ ਨਾਲ ਜੀ, ਛੇ ਸੱਤ ਗਿਣੀ ਚਲੋ ਬਾਈ ਜੀ, ਅੱਠ।
ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਇਕੱਤੀ, ਬੱਤੀ, ਤੇਤੀ, ਚੌਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ। ਭਾਈ ਬਸ ਕਰ, ਤੂੰ ਜਿੱਤ ਗਿਆ, ਮੈਂ ਹਾਰ ਗਿਆ। ਦੇਖ ਲਓ, ਵੀਰ ਨੂੰ ਡੰਡ ਲਾਉਂਦੇ ਨੂੰ ਸਾਹ ਨਹੀਂ ਚੜਿਆ, ਮੈਨੂੰ ਬੋਲਦੇ ਨੂੰ ਸਾਹ ਚੜ ਗਿਆ। ਇਹ ਹੁੰਦੇ ਜਜ਼ਬੇ, ਇਹ ਹੁੰਦੀਆਂ ਹਿੰਮਤਾਂ। ਤਾੜੀਆਂ ਵੱਜ ਗਈਆਂ, ਆਲੇ ਦੁਆਲੇ ਦਿਖਾ ਦਿਓ ਜੀ, ਤਾੜੀਆਂ ਵੱਜ ਗਈਆਂ ਸਾਰੇ ਪਾਸੇ।
ਪਹਿਲਾਂ ਇਹ ਲਾ ਚੁੱਕਿਆ ਗਾ, ਪਹਿਲਾਂ ਵੀ ਇਹ
ਅੱਛਾ ਜੀ, ਪਹਿਲਾਂ ਵੀਰ ਲਾ ਕੇ ਦਿਖਾ ਚੁੱਕਿਆ ਆ ਤੇ ਆ ਹੁਣ ਵੀ ਦੇਖ ਲਓ ਆ ਸਾਰੇ ਵੀਰ। ਯਾਰ ਸ਼ਾਬਾਸ਼ ਤੇਰੇ ਭਰਾ।
ਇਹ ਤਾਂ ਬਾਈ ਜੀ ਥੇਲੀਆਂ ਤੇ ਆ ਦੋਨੀਆਂ ਤੇ, ਇਹਦੇ ਬਾਅਦ ਫਿੰਗਰਾਂ ਤੇ ਵੀ ਲਾਉਣੇ ਆਪਾਂ। ਆਈ ਅੱਧਾ ਮਿੰਟ, ਇੱਕ ਮਿੰਟ ਦਮ ਲੈ ਲਈਏ ਆਪਾਂ।
ਨਹੀਂ ਭਰਾ, ਅਸੀਂ ਮੰਨ ਗਏ ਭਰਾ, ਤੂੰ ਲਾ ਸਕਦਾ ਆ।
ਨਹੀਂ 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 ਲਾਉਣੇ ਸਾਰਾ ਟ੍ਰਾਇਲ ਕਰਦੇ ਬਾਈ, ਕੋਈ ਨਹੀਂ ਲਾਉਣੇ।
ਨਹੀਂ ਨਹੀਂ, ਤੁਸੀਂ ਮੰਨ ਗਏ ਕਿ ਨਹੀਂ? ਇਹ ਲਾ ਸਕਦਾ ਭਰਾ, ਮੈਨੂੰ ਤਾਂ ਬੋਲਦੇ ਨੂੰ ਸਾਹ ਚੜੀ ਜਾਂਦਾ।
ਨਹੀਂ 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 ਥੋੜੀ ਥੋੜੀ ਲਾਉਣੇ ਆਪਾਂ, ਉਹ ਵੀ ਸਾਰਾ ਕੱਲਾ ਕੱਲਾ ਦਿਖਾਉਣੇ ਤੁਹਾਨੂੰ, ਥੋੜਾ ਥੋੜਾ ਟ੍ਰਾਇਲ ਦਿਖਾਉਣੇ ਸਾਰਾ ਦੇ। ਬਸ ਅੱਧਾ ਮਿੰਟ ਦਮ ਲੈ ਲਈਏ।
ਵੀਰ ਨੂੰ ਥੋੜਾ ਸਾਹ ਲੈ ਲੈਣ ਦੋ, ਜਾਨੂੰ ਆਪਾਂ ਭਾ ਨੂੰ ਸਾਹ ਦਵਾਉਣ ਲਈ ਕੀ ਕਹਿੰਦੇ ਹੁੰਦੇ, ਵਿਗਿਆਪਨ ਕੇ ਲਈ ਖੇਦ ਆ। ਇੱਧਰ ਵੀਰ ਹੁਣਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਤੁਸੀਂ ਕਿੱਥੋਂ?
ਬਠਿੰਡੇ ਤੋਂ ਹੀ ਆ ਵੀ ਲੋਕਲ।
ਭਾਈ ਉਮਰ ਕਿੰਨੀ ਹੈ?
ਉਮਰ ਬਈ ਉੱਨੀ ਸਾਲ।
ਮਤਲਬ ਵੋਟ ਬਣੀ ਨੂੰ ਇਹ ਸਾਲ ਹੀ ਹੋਇਆ।
ਹਾਂਜੀ ਬਈ।
ਦੇਖ ਲਓ ਜੀ, ਵੋਟ ਬਣੀ ਨੂੰ ਇਹ ਸਾਲ ਹੋਇਆ, ਪਰ ਆਪਣੇ ਹੱਕਾਂ ਦੇ ਲਈ ਆਪਣੇ ਬਜ਼ੁਰਗਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਨੌਜਵਾਨ ਇੱਥੇ ਅੰਦੋਲਨ ਦੇ ਵਿੱਚ ਡਟਿਆ ਪਿਆ ਆ। ਵੀਰ ਤੁਸੀਂ ਕਿੱਥੋਂ ਆਏ?
ਵੀ ਅਸੀਂ ਬਠਿੰਡੇ ਤੋਂ ਹੀ ਹਾਂ ਜੀ।
ਇਹ ਐਨਕਾਂ ਭਾਜੀ ਨਿਗਾਹ ਦੀਆਂ ਕਿ ਦੂਜੀਆਂ?
ਬਾਈ ਨਿਗਾਹ ਦੀਆਂ ਜੀ।
ਅੱਛਾ ਠੀਕ ਆ, ਮੈਂ ਅਗਰ ਕਈ ਮੁੰਡੇ ਸ਼ੌਕੀਨ ਵੀ ਹੁੰਦੇ ਨਾ, ਨੌਜਵਾਨ ਸ਼ੌਕੀਨ ਵੀ ਹੁੰਦੇ ਆ।
ਨਹੀਂ ਨਹੀਂ ਬਾਈ, ਨਹੀਂ ਨਹੀਂ।
ਅੱਛਾ ਠੀਕ ਆ।
ਹਾਂਜੀ ਬਾਈ।
ਨਹੀਂ, ਬਾਈ ਨੂੰ ਗੁਰਬਾਣੀ ਦੀ ਬਹੁਤ ਜਾਂਚ ਹੈ ਜੀ, ਤੁਸੀਂ ਪੁੱਛ ਕੇ ਦੇਖੋ, ਬਹੁਤ ਜਾਂਚ ਹੈ ਬਈ ਗੁਰਬਾਣੀ।
ਭਾਜੀ ਨੂੰ ਭਾਜੀ ਨੂੰ ਕਹਿੰਦੇ ਬਾਣੀ ਬਾਰੇ ਵੀ ਬਹੁਤ ਗਿਆਨ ਆ, ਵੀਰ ਨਾਲ ਗੱਲਬਾਤ ਕਰਦੇ ਆ। ਭਾਜੀ ਕੋਈ ਰੱਬ ਵਾਲੀ ਗੱਲ ਸੁਣਾ ਜਿਹੜੀ ਸੁਣਨ ਵਾਲਿਆਂ ਦੀ ਵੀ ਰੂਹ ਖੁਸ਼ ਹੋ ਜਾਵੇ ਤੇ ਸਾਡਾ ਵੀ ਜਿਹੜੇ ਸਮਾਂ ਆ, ਸਾਡੇ ਸਵਾਸ ਆ, ਉਹ ਵੀ ਲੇਖੇ 'ਚ ਲੱਗ ਜਾਣ।
ਬਾਈ ਜੀ ਗੁਰੂ ਸਾਹਿਬ ਨੇ ਲਿਖਿਆ ਵੀ ਵੇਦ ਕਤੇਬ ਨਾਹੀ ਝੂਠੇ, ਝੂਠਾ ਜੋ ਨਾ ਵਿਚਾਰੈ। ਵੇਦ ਕਤੇਬ ਨਾਹੀ ਝੂਠੈ, ਝੂਠਾ ਜੋ ਨਾ ਵਿਚਾਰੈ। ਨਾ ਤਾਂ ਵੇਦ ਝੂਠੇ ਆ, ਕਤੇਬ ਮਤਲਬ ਕੁਰਾਨ, ਨਾ ਕੁਰਾਨ ਝੂਠੀ ਆ, ਨਾ ਗੁਰੂ ਗ੍ਰੰਥ ਸਾਹਿਬ ਝੂਠਾ। ਝੂਠਾ ਉਹ ਆ ਜਿਹੜਾ ਉਹਦੇ ਵਿਚਾਰ ਨਹੀਂ ਕਰਦਾ। ਜੇ ਅਸੀਂ ਸਾਡੇ ਗ੍ਰੰਥਾਂ ਨੂੰ ਵਿਚਾਰਿਆ ਨਹੀਂ, ਸਮਝਿਆ ਨਹੀਂ, ਸਿਰਫ ਇਕੱਲੇ ਪੜ੍ਹਿਆ ਪੜ੍ਹਿਆ, ਤਾਂ ਫਿਰ ਅਸੀਂ ਉਸ ਸੱਚ ਤੱਕ ਪਹੁੰਚ ਨਹੀਂ ਸਕਾਂਗੇ। ਠੀਕ ਹੈ, ਇੱਕ ਗੱਲ। ਦੂਸਰੀ ਗੱਲ ਇਹ ਹੈ ਬਾਈ ਜੀ ਕਿ ਇੱਕ ਅੱਲਾ ਕਹਿ ਲਓ, ਖੁਦਾ ਕਹਿ ਲਓ, ਅਕਾਲ ਪੁਰਖ, ਪ੍ਰਮਾਤਮਾ, ਵਾਹਿਗੁਰੂ, ਰਾਮ ਨਾਮ ਜੋ ਮਰਜ਼ੀ ਦੇ ਲਓ, ਇੱਕ ਅਕਾਲ ਪੁਰਖ ਨੇ, ਇੱਕ ਖੁਦਾ ਨੇ ਸਾਰੀ ਦੁਨੀਆ ਬਣਾਤੀ, ਪਰ ਸਾਰੀ ਦੁਨੀਆ ਨੇ ਪਤਾ ਨਹੀਂ ਕਿੰਨੇ ਖੁਦਾ ਤੇ ਕਿੰਨੇ ਅਕਾਲ ਤੇ ਕਿੰਨੇ ਪ੍ਰਮਾਤਮਾ ਤੇ ਕਿੰਨੇ ਰੱਬ ਬਣਾਤੇ, ਹਨਾ। ਜਦੋਂ ਪ੍ਰਮਾਤਮਾ ਅਕਾਲ ਪੁਰਖ ਖੁਦਾ ਇੱਕ ਹੈ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਜਦੋਂ ਅਸੀਂ ਸਾਰੇ ਇੱਕ ਅਕਾਲ ਪੁਰਖ ਦੇ ਸਾਜੇ ਵੇ ਆ, ਫਿਰ ਸਾਡੇ 'ਚ ਵਖਰੇਵੇਂ ਕਿਉਂ ਆ, ਅਸੀਂ ਵੱਖਰੇ ਕਿਉਂ ਆ? ਰੌਲੀ ਇਸ ਗੱਲ ਦਾ ਕਿ ਸਾਡੇ 'ਚ ਏਕਾ ਨਹੀਂ ਹੈਗੀ, ਅਸੀਂ ਇੱਕ ਨਹੀਂ ਹੈਗੇ। ਇਸੇ ਕਰਕੇ ਉਹ ਜਿਹੜੀਆਂ ਕੰਪਨੀਆਂ ਕਾਰਪੋਰੇਟ ਘਰਾਣੇ ਆ, ਸਾਨੂੰ ਪਾੜ ਕੇ ਵੱਡ ਵੱਡ ਅੱਡ ਅੱਡ ਤਰੀਕਿਆਂ ਦੇ ਨਾਲ ਕਿਤੇ ਕੋਈ ਸਟੇਟ ਵਾਈਜ਼ ਲੜਾ ਰਹੇ ਆ, ਕਿਤੇ ਧਰਮਾਂ ਦੇ ਨਾਂ ਤੇ ਲੜਾ ਰਿਹਾ, ਕਿਤੇ ਕਿਸੇ ਨੂੰ ਕੋਈ ਬੋਲੀਆਂ ਦੇ ਨਾਂ ਤੇ ਲੜਾਇਆ ਜਾ ਰਿਹਾ, ਤਾਂ ਜੋ ਸਾਨੂੰ ਪਾੜ ਕੇ ਸਾਡੇ ਤੋਂ ਰਾਜ ਕਰ ਸਕਣ।
ਸੋ ਮੈਂ ਇਹੀ ਅਪੀਲ ਕਰਦਾ ਕਿ ਸਾਨੂੰ ਇੱਕ ਹੋਣ ਦੀ ਲੋੜ ਆ। ਜਦੋਂ ਅਸੀਂ ਇੱਕ ਅਕਾਲ ਪੁਰਖ ਖੁਦਾ ਪਰਮਾਤਮਾ ਦੇ ਬੱਚੇ ਆ ਤੇ ਫਿਰ ਸਾਡੇ 'ਚ ਵਖਰੇਵੇਂ ਕਿਉਂ ਨਹੀਂ ਹੈਗੇ? ਠੀਕ ਹੈ ਜੀ। ਤੇ ਦੂਸਰਾ ਬਾਈ, ਹੁਣ ਆਪਾਂ ਫਿੰਗਰਾਂ ਤੇ ਲਾਉਣੇ ਆ। ਫਿੰਗਰਾਂ ਦੇ ਉੱਤੇ ਇਕਵੰਜਾ ਦਾ ਇੱਕ ਮਿੰਟ ਦਾ ਰਿਕਾਰਡ ਆ, ਤੇ ਉਦੋਂ ਬਾਅਦ ਆਪਾਂ ਦੋਨਾਂ ਤੇ ਵੀ ਲਾ ਕੇ ਦਿਖਾਵਾਂਗੇ, ਥੋੜਾ ਥੋੜਾ ਟਰਾਇਲ ਕਰਕੇ ਦਿਖਾਵਾਂਗੇ।
ਭਾਜੀ ਪਤਾ ਕੀ ਨਹੀਂ ਅ, ਨਹੀਂ ਭਾਜੀ, ਇਦਾਂ ਆ ਮੇਰਾ ਭਰਾ, ਤੂੰ ਅ, ਫਿੰਗਰਾਂ ਦੇ ਉੱਤੇ ਲਾ ਕੇ ਦਿਖਾਲ ਦੇ ਮੇਰਾ ਭਰਾ, ਮੈਂ ਤੈਨੂੰ ਤੰਗ ਨਹੀਂ ਕਰਨਾ ਚਾਹੁੰਦਾ।
ਜੀ ਜੀ,
ਮੈਂ ਤਾਂ ਮੰਨ ਗਿਆ, ਉਹ ਵੀ ਮੈਨੂੰ ਲੱਗਦਾ ਜਿਹੜੇ ਦੇਖਦੇ ਮੰਨ ਗਏ ਹੋਣੇ ਆ ਵੀ ਵਾਕਈ ਤੂੰ ਲਾ ਸਕਦਾ।
ਚਲੋ ਐ ਕਰੋ, ਆ ਪੰਜਾਂ ਤੇ ਨਹੀਂ ਲਾਉਂਦੇ, ਫਿਰ ਆਪਾਂ ਇਹਨਾਂ ਤੇ ਲਾਉਣੇ ਆ। ਇੱਕ ਬਿਨਾਂ ਪੈਰਾਂ ਪੈਰ ਚੱਕ ਕੇ ਵੀ ਲਾਵਾਂਗੇ ਤੇ ਇੱਕ ਆਪਾਂ ਬੰਜ ਖੜਾ ਕਰਕੇ ਦਿਖਾਵਾਂਗੇ।
ਬਸ ਠੀਕ ਹੈ ਭਾਜੀ,
ਠੀਕ ਹੈ, ਥੋੜਾ ਥੋੜਾ ਕਰ ਦੇਣਾ। ਆ ਵੀ ਮੁੰਡਿਆ, ਆ ਵੀ ਖੜ ਮੁੰਡਿਆ। ਓਏ, ਪੰਜਾਂ ਤੇ ਨਹੀਂ ਲਾਉਂਦੇ ਨਾ, ਦੋਨਾਂ ਤੇ ਹੀ ਲਾਉਣੇ ਆ ਜੀ। ਠੀਕ ਹੈ, ਗਿਣਤੀ ਕਰ ਦਿਓ ਬਾਈ ਜੀ।
ਠੀਕ ਹੈ ਜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ ਉਨਤਾਲੀ ਚਾਲੀ ਇਕਤਾਲੀ ਬਤਾਲੀ ਤਰਤਾਲੀ ਚੁਤਾਲੀ ਪੰਤਾਲੀ ਛਿਆਲੀ ਸੰਤਾਲੀ ਅਠਤਾਲੀ ਉਣੰਜਾ ਪੰਜਾਹ ਇਕਵੰਜਾ। ਲਓ ਵੀ ਤਾੜੀਆਂ ਮਾਰ ਦਿਓ, ਇਕਵੰਜਾ ਹੋ ਗਏ ਆ।
ਤੰਦਰੁਸਤ ਬੰਦੇ ਨੇ ਪੰਜਾਂ ਤੇ ਇਕਵੰਜਾ ਲਾਇਆ, ਆਪਾਂ ਦੋਨਾਂ ਤੇ ਪੰਜਾ ਲਾਇਆ ਬਾਈ। ਮਤਲਬ ਅਸੀਂ ਆਪਦੇ ਸਰੀਰ ਦੀ ਜਿਹੜੇ ਗ੍ਰੰਥ ਆ ਨਾ, ਸਾਨੂੰ ਦੱਸਦੇ, ਅੰਦਰ ਦਾ ਗਿਆਨ ਕਰਾਉਂਦੇ ਆ ਵੀ ਸਾਡਾ ਅੰਦਰ ਸਿਸਟਮ ਕੀ ਆ, ਇਹਦਾ ਮੈਕੈਨਿਜ਼ਮ ਕੀ ਆ ਬਾਈ।
ਦੇਖ ਲਓ ਵੀ।
ਸਾਨੂੰ ਅਸੀਂ ਨਾ ਹਰ ਬਿਮਾਰੀ ਨੂੰ ਰਿਵਰਸ ਕਰ ਸਕਦੇ ਆ, ਜਾਣਨ ਦੀ ਲੋੜ ਆ ਕਿ ਬਾਡੀ ਦਾ ਮੈਕੈਨਿਜ਼ਮ ਕਿਵੇਂ ਕੰਮ ਕਰਦਾ। ਹੁਣ ਸਰੀਰ ਤਾਂ ਡਾਕਟਰੀ ਰਿਪੋਰਟ ਦਾ ਕਹਿੰਦੇ ਤੇਰਾ ਪਚੱਤਰ ਪਰਸੈਂਟ ਸਰੀਰ ਕੰਮ ਨਹੀਂ ਕਰਦਾ, ਪੱਚੀ ਪੈਸੇ ਕਹਿੰਦੇ ਉਹ ਤਾਂ, ਪਰ ਆਹ ਪੱਚੀ ਪੈਸੇ ਨਾਲ ਇੰਨਾ ਕੁਝ ਕਿਵੇਂ ਹੋਈ ਜਾਂਦਾ, ਇਹਨੂੰ ਜਾਣਿਆ ਤੇ ਆਹ ਸਾਡਾ ਬਾਡੀ ਦਾ ਮੈਕੈਨਿਜ਼ਮ ਨੂੰ ਜਾਣਿਆ। ਇਹ ਤੁਸੀਂ ਜਦੋਂ ਰਾਜਵਿੰਦਰ ਕਰ ਸਕਦਾ ਬਾਈ, ਤੁਸੀਂ ਕਿਉਂ ਨਹੀਂ ਕਰ ਸਕਦੇ? ਠੀਕ ਹੈ, ਇੱਕ ਤਾਂ ਹੁਣ ਇਹ ਸੀ, ਹੁਣ ਬਾਈ ਜੀ ਆਪਾਂ ਪੈਰ ਥੱਲੇ ਲੱਗੇ ਸੀ ਨਾ, ਹੁਣ ਪੈਰ ਚੱਕ ਕੇ ਪੁਸ਼ਅਪ ਲਾਵਾਂਗੇ, ਪੈਰ ਵੀ ਨਹੀਂ ਥੱਲੇ ਲਾਵਾਂਗੇ।
ਹਾਂਜੀ, ਉਹ ਵੀਰ ਤੁਹਾਨੂੰ ਹੁਣ ਦਿਖਾ ਲੂਗਾ ਜੀ, ਪੈਰ ਚੱਕ ਕੇ ਪੁਸ਼ਅਪ ਲਾਊਗਾ।
ਅੱਧਾ ਕੁ ਮਿੰਟ ਨੇ ਤੁਸੀਂ ਬੋਲਦੇ, ਮੈਂ ਅੱਧਾ ਕੁ ਮਿੰਟ ਲਾਵਾਂਗੇ।
ਹਾਂਜੀ, ਕੋਈ ਨਹੀਂ ਕੋਈ ਨਹੀਂ, ਤੁਸੀਂ ਇਦਾਂ ਬਿਜ਼ੀ ਨਹੀਂ ਹੋਣਾ, ਮਤਲਬ ਬੋਰ ਨਹੀਂ ਹੋਣਾ, ਆਪਾਂ ਇੱਥੇ ਗੱਲਬਾਤ ਕਰ ਲੈਣੇ। ਇੱਧਰ ਆ ਕਾਕਾ, ਇੱਧਰ ਆ। ਬਈ ਆ ਮੁੰਡੇ ਦੇ ਦੇਖ ਲਓ, ਹਜੇ ਮੁੱਛਾਂ ਵੀ ਮਾੜੀਆਂ ਮਾੜੀਆਂ ਫੁੱਟ ਪਈਆਂ ਆ ਤੇ ਅੰਦੋਲਨ ਵਿੱਚ ਖੜਾ ਆ। ਵੀਰ ਕੀ ਨਾਂ ਤੇਰਾ?
ਅਮਨਦੀਪ ਸਿੰਘ ਜੀ, ਕੋਟਕਪੂਰਾ, ਜ਼ਿਲ੍ਹਾ ਬਠਿੰਡਾ ਜੀ।
ਇਹ ਬਠਿੰਡੇ ਦਾ ਹੀ ਗੱਭਰੂ। ਗੱਭਰੂ ਕਰਦਾ ਕੀ ਆ, ਪੜਦਾ?
ਹਾਂਜੀ, ਪਲੱਸ ਟੂ ਕਰੀ ਜਾਂਦਾ ਜੀ।
ਤੇ ਇੱਥੇ ਮਤਲਬ ਬਜ਼ੁਰਗਾਂ ਤੋਂ ਕੁਝ ਸਿੱਖ ਕੇ ਵੀ ਚੱਲਾ ਆ, ਜਿੱਦਾਂ ਤੂੰ ਆਇਆ ਅੰਦੋਲਨ ਵਿੱਚ, ਕਿਹੜੀ ਕਿਹੜੀ ਗੱਲ ਸਿੱਖੀ? ਮੈਨੂੰ ਇੱਕ ਗੱਲ ਦੱਸ ਜਿਹੜੀ ਆ ਹੁਣ ਸਿਆਣੇ ਆਪਣੇ ਬੈਠਦੇ, ਉਹਨਾਂ ਨਾਲ ਘੁੰਮਦੇ ਫਿਰਦੇ, ਉਹ ਤੋਂ ਸਿੱਖਿਆ ਕੀ ਆ?
ਸਾਰਾ ਕੁਝ ਸਿੱਖਣ ਨੂੰ ਮਿਲਦਾ ਜੀ, ਬਜ਼ੁਰਗਾਂ ਤੋਂ ਸਿੱਖਾਂਗੇ, ਹੋਰ ਕਿਹਨਾਂ ਤੋਂ ਸਿੱਖਾਂਗੇ?
ਨਹੀਂ ਨਹੀਂ, ਮੈਂ ਤਾਂ ਤੈਨੂੰ ਪੁੱਛਦਾ, ਜੇ ਤੂੰ ਕੋਈ ਚੀਜ਼ ਸਿੱਖੀ ਆ ਮੈਨੂੰ ਵੀ ਸਿਖਾਲ ਦੇ, ਉਹ ਵੀ ਸਿੱਖ ਲੈਣਗੇ। ਦੱਸ ਤਾਂ ਸਹੀ ਕੋਈ ਚੀਜ਼।
ਬਸ ਬਜ਼ੁਰਗਾਂ ਤੋਂ ਇਹ ਇਹੀ ਸਿੱਖਿਆ ਵੀ ਏਕਤਾ ਰੱਖੋ ਜੀ, ਸਾਰੇ ਇਕੱਠੇ ਹੋ ਕੇ ਸੰਘਰਸ਼ ਲੜੋ, ਜਿੱਤਾਂਗੇ ਜ਼ਰੂਰ। ਤੇ ਬਸ ਵੀ ਸ਼ਾਂਤਮਈ ਪ੍ਰਦਰਸ਼ਨ ਕਰਨਾ ਹੁੰਦਾ, ਕੋਈ ਮਤਲਬ ਆਪਾਂ ਡਾਂਗੇ ਸੋਟੀਆਂ ਨਹੀਂ ਚੱਕਣੇ, ਹੁੱਲੜਬਾਜ਼ੀ ਨਹੀਂ ਕਰਨੀ।
ਹੁੱਲੜਬਾਜੀ ਨਹੀਂ ਕਰਨੀ। ਬਈ ਮੈਂ ਤੇ ਉਦਾਂ ਹੀ ਮੁੰਡੇ ਨੂੰ ਛੇੜ ਬੈਠਾ, ਪਰ ਮੁੰਡੇ ਦੇ ਵਿੱਚ ਗੁਣ ਪੂਰੇ ਆਵੇ, ਸਿੱਖਿਆ ਵਾਕਈ ਕੁਛ। ਇੱਧਰ ਦੇਖੋ ਬਾਬੇ ਆ ਰਹੇ ਆ ਸਾਡੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਹੜਾ ਜ਼ਿਲ੍ਹਾ ਜੀ, ਕਿਹੜਾ ਪਿੰਡ ਆਪਣਾ?
ਫਰੀਦਕੋਟ ਜ਼ਿਲ੍ਹਾ, ਸਾਦਿਕ ਬਲਾਕ, ਪਿੰਡ ਸਾਧੂ ਵਾਲਾ।
ਸਾਧੂ ਵਾਲਾ। ਬਾਬਾ ਜੀ, ਹੌਸਲੇ ਕਿੱਦਾਂ ਕਾਇਮ ਆ?
ਹੌਸਲੇ ਚੜ੍ਹਦੀ ਕਲਾ, ਜਿੱਤਾਂਗੇ, ਜਿੱਤ ਕੇ ਜਾਵਾਂਗੇ। ਜਿਵੇਂ ਜੇ ਇੱਥੇ ਕੋਈ ਪੁਲਿਸ ਤੱਕ ਕਰੂ, ਜਾਨਾਂ ਵੀ ਵਾਰਾਂਗੇ।
ਇਹ ਆ ਹੌਸਲੇ ਜਿਨ੍ਹਾਂ ਦੇ ਕਰਕੇ ਇੱਥੇ ਲੋਕ ਸੜਕਾਂ ਦੇ ਉੱਤੇ ਬੈਠੇ ਹੋਏ ਆਮ ਲੋਕ। ਤੇ ਉਹ ਵੀਰ ਦੇਖ ਲਓ, ਇੰਨੀ ਮਿਹਨਤ ਕਰਦਾ ਆ, ਉਹਦਾ ਸਰੀਰ ਕੰਮ ਨਹੀਂ ਕਰਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਸ ਤਰ੍ਹਾਂ ਉਹਦੀ ਕੁਰਬਾਨੀ ਬਹੁਤ ਵੱਡੀ ਹੈ, ਗੁਰੂ ਗੋਬਿੰਦ ਸਿੰਘ ਦਾ ਹੱਥ ਹੈ ਇਹਦੇ ਸਿਰ ਤੇ, ਫੇਰ ਹੀ ਆਇਆ।
ਫੇਰ ਹੀ ਹੈ।
ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦਾ ਆਸਰਾ ਮੰਨ, ਕਿਸੇ ਦਾ ਆਸਰਾ ਨਹੀਂ ਮੰਨਦੇ, ਨਾ ਕਿਸੇ ਮੋਦੀ ਦਾ।
ਸਾਰੀ ਸੰਗਤ ਤੇ ਗੁਰੂ ਸਾਹਿਬ ਦਾ ਹੱਥ ਆ ਜੀ ਇੱਥੇ।
ਅਸੀਂ ਸਰਕਾਰ ਨੂੰ ਡੋਲਦੇ ਹੀ ਨਹੀਂ, ਚੜ੍ਹਦੀ ਕਲਾ ਜਾਂ ਜੇ ਭਲਾ ਕੋਈ ਡੱਲੇਵਾਲ ਦੇ ਨੇੜੇ ਹੀ ਹੋਊ ਨਾ, ਸਾਡੀ ਵੱਢ ਕੇ ਛੱਕ ਲਾਂਗੇ ਜੀ, ਲੰਘਣ ਨਹੀਂ ਦਿਆਂਗੇ।
ਇਹ ਬਾਬਾ ਜੀ ਨੇ ਜਿਹੜੀ ਗੱਲ ਕਹੀ ਆ ਭਾਈ, ਸੁਣ ਲਓ, ਐਨ ਡਟੇ ਪਏ ਆ। ਬਾਬਾ ਜੀ, ਤੁਹਾਡਾ ਕਿਹੜਾ ਪਿੰਡ ਜੀ?
ਉਸੇ ਸਾਧੂ ਵਾਲਾ ਜੀ, ਫਰੀਦਕੋਟ ਜ਼ਿਲ੍ਹਾ ਜੀ।
ਇਹ ਪਿੰਡ ਜਿਹੜਾ ਸਾਧੂ ਵਾਲਾ ਆ, ਪਰ ਇਹ ਬੰਦੇ ਅੜਬ ਬਹੁਤ ਆ, ਜਿੱਦਾਂ ਦੀਆਂ ਗੱਲਾਂ ਕਰਦੇ ਆ, ਥੋੜਾ ਧਿਆਨ ਨਾਲ।
ਉਹ ਤਾਂ ਸਾਡਾ ਸੰਧੂ ਹੈ ਵੀ ਸੰਧੂ ਹੈ ਜੀ, ਬਾਬਾ ਦੀਪ ਸਿੰਘ ਵੀ ਸੰਧੂ ਸੀਗਾ, ਅਸੀਂ ਉਹਦੇ ਚਰਨਾਂ ਦੀ ਧੂੜ ਆ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ। ਬਾਬਾ ਜੀ ਦੀਪ ਸਿੰਘ ਬਾਬਾ ਜੀ ਸ਼ਹੀਦਾਂ ਸਿੰਘਾਂ ਤੋਂ ਥਾਪੜਾ ਲੈ ਕੇ ਇੱਥੇ ਬੈਠੇ ਹੋਏ ਆ। ਹਾਂਜੀ ਵੀਰ,
ਹੁਣ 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 ਆਪਾਂ ਇਹ ਤੋਂ ਪਹਿਲਾਂ ਤਾਂ ਪੈਰ ਲਾ ਕੇ ਲਾਉਂਦੇ ਸੀ ਪੁੱਛ, ਹੁਣ ਆਪਾਂ ਪੈਰ ਪੈਰ ਚੱਕ ਕੇ ਲਾਵਾਂਗੇ ਜੀ, ਇਕੱਲੇ ਹੱਥਾਂ ਤੇ ਲਾਵਾਂਗੇ।
ਲਾ ਦਿਓ ਭਾਜੀ।
ਠੀਕ ਹੈ, ਇੱਧਰ ਕੈਮਰਾ ਘੁਮਾ ਲਓ ਸਵਾਰ ਕੇ, ਆ ਦੇਖੋ।
ਆ ਕੈਮਰਾ ਭਰਾ ਨੂੰ ਕਰਦੇ ਯਾਰ ਪੂਰਾ।
ਠੀਕ ਹੈ, ਹੁਣ ਮੈਂ ਪੈਰ ਚੱਕੂੰਗਾ ਜੀ ਇੱਧਰੋਂ, ਠੀਕ ਹੈ।
ਠੀਕ ਹੈ ਜੀ। ਲਓ ਜੀ, ਬੈਲੈਂਸ ਦੇਖੋ ਵੀਰ ਦਾ। ਇਹ ਹੁੰਦੀ ਏ ਹਿੰਮਤ, ਇਹ ਹੁੰਦੇ ਜਜ਼ਬੇ। ਦੋਸਤੋ, ਇਹ ਇੱਕ ਮੈਨੂੰ ਚੀਜ਼ ਇਦਾਂ ਦੀ ਇੱਥੇ ਅੰਦੋਲਨ ਵਿੱਚ ਦੇਖਣ ਨੂੰ ਮਿਲੀ ਸੀ, ਮੈਂ ਚਾਹੁੰਦਾ ਸੀ ਤੁਹਾਡੇ ਤੱਕ ਪਹੁੰਚਾ ਦੇਵਾਂ।
ਇੱਕ ਲਾਸਟ ਰਹਿ ਗਿਆ ਬਾਈ ਜੀ, ਉਹ ਵੀ ਕਰ ਹੁਣ ਕਾਲੀ ਦਾ ਨਾਮ ਬੰਦ ਲਾਉਂਗਾ ਜੀ, ਹਾਲਾਂਕਿ ਸਰੀਰ ਕੰਮ ਨਹੀਂ ਕਰਦਾ, ਬੰਦ ਖੜਾ ਕਰ।
ਹਾਂਜੀ, ਵੀ ਹੌਸਲਾ ਦੇਖ ਲਓ, ਵੀਰ ਕਹਿੰਦਾ ਮੈਂ ਇੱਕ ਹੋਰ ਤੁਹਾਨੂੰ ਚੀਜ਼ ਕਰਕੇ ਦਿਖਾ ਲਦਾ। ਇਹ ਲੈ ਵੀ ਸਿਰ ਤੇ ਪਾ ਲਿਆ ਭਾਰ, ਤੇਰੇ ਸਦਕੇ ਤੇਰੇ ਬੋਲੇ ਸੋ ਨਿਹਾਲ। ਲਓ ਵੀ ਇੰਨਾ ਸਰੀਰ ਦੇ ਉੱਤੇ ਪਕੜ ਵੀਰ ਦੀ, ਮੈਂ ਕਹਿੰਦਾ ਵੀ ਰੂਹ ਖੁਸ਼ ਹੋ ਗਈ ਆ ਦੇਖ ਕੇ ਵੀਰ ਨੇ। ਆ ਦੇਖ ਲਓ ਜੀ।
ਇੱਕ ਭਰਾ ਜੀ, ਇਹਨਾਂ ਤੋਂ ਸਟੱਡੀ ਬਾਰੇ ਵੀ ਪੁੱਛ ਲਓ, ਇਹਨਾਂ ਨੇ ਕੀ ਕੁਛ ਕੀਤਾ ਗਾ।
ਭਾਜੀ, ਇਹ ਸਟੱਡੀ ਸੱਚ ਕਿਹੜੀ ਕੀਤੀ ਹੈ ਤੁਸੀਂ?
ਬਾਈ ਜੀ ਮੈਂ ਬੈਠੋ ਤੁਸੀਂ, ਪੰਜਾਬੀ ਦੀ ਐਮਏ ਕੀਤੀ ਆ, ਹਿਸਟਰੀ ਦੀ ਐਮਏ ਕੀਤੀ ਆ, ਇੰਗਲਿਸ਼ ਦੀ ਐਮਏ ਕੀਤੀ ਆ, ਪੀਜੀਡੀਸੀਏ ਕੀਤੀ ਆ, ਗੁਰੂ ਗ੍ਰੰਥ ਸਾਹਿਬ ਤੇ ਡਿਪਲੋਮਾ ਕੀਤਾ, ਮਿਊਜ਼ਿਕ ਦਾ ਡਿਪਲੋਮਾ ਕੀਤਾ, ਉਰਦੂ ਦਾ ਡਿਪਲੋਮਾ ਕੀਤਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤੇ ਹੁਣ ਮੈਂ ਪੀਐਚਡੀ ਕਰੀ ਜਾਂਦਾ ਬਾਈ ਜੀ।
ਉਹ ਭਰਾਵਾ ਮੈਂ ਤਾਂ ਡੱਟਿਆ ਭਰਾਵਾ ਮੇਰੇ ਤੋਂ ਨੇ। ਉਹ ਭਰਾਵਾ ਜਿੰਨੀਆਂ ਭਰਾ ਨੇ ਡਿਗਰੀਆਂ ਗਿਣਾਤੀਆਂ,
ਸਾਡੇ ਤੇ ਹੁਣ ਵੈਸੇ ਸਰ ਜਮੀਲ ਮੁਹੰਮਦੀ ਜੀ ਆਪਣੇ ਉਰਦੂ ਡਿਪਾਰਟਮੈਂਟ ਦੇ ਵਿੱਚ ਸਰ, ਉਹ ਹੁਣ ਵੈਸੇ ਰਿਟਾਇਰ ਹੋ ਗਏ, ਤੇ ਸਰ ਦਾ ਸਾਨੂੰ ਬਹੁਤ ਪਿਆਰ ਸੀ, ਬਹੁਤ ਬਹੁਤ ਜ਼ਿਆਦਾ ਵਧੀਆ ਇਨਸਾਨ ਨੇ ਉਹ ਜਮੀਲ ਮੁਹੰਮਦ ਜੀ, ਉਰਦੂ ਡਿਪਾਰਟਮੈਂਟ ਪੰਜਾਬੀ ਯੂਨੀਵਰਸਿਟੀ ਪਟਿਆਲਾ।
ਆ ਭਰਾ ਨੇ ਕਿੰਨੀਆਂ ਡਿਗਰੀਆਂ ਗਿਣਾਤੀਆਂ, ਮੈਂ ਤਾਂ ਸੋਚੀ ਆ ਨਾ ਇਹ ਹੁੰਦੀਆਂ ਵੀ ਆ, ਮੈਂ ਸੁਣੀਆਂ ਹੀ ਪਹਿਲੀ ਆ ਰਿਹਾ।
ਉਰਦੂ ਦਾ ਉਰਦੂ ਦਾ ਥੋੜਾ ਜਿਹਾ ਸ਼ੇਅਰ ਸੁਣਾ ਦਈਏ ਜੀ।
ਹਾਂਜੀ।
मैंने सोचा था, हमने सोचा था कि हम ही चाहते हैं आपको, हमने सोचा था कि हम ही चाहते हैं आपको, लेकिन आपको चाहने वाला तो काफिला निकला।
ਵਾਹ ਜੀ ਵਾਹ।
हमने सोचा था कि हम ही चाहते हैं आपको, लेकिन आपको चाहने वाला तो काफिला निकला। सोचा था शिकायत करेंगे उस खुदा से, लेकिन वो खुदा भी तेरा चाहने वाला निकला, वो खुदा भी तेरा चाहने।
ਇਹ ਸ਼ੇਰ ਜਿਹੜਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਸਮਰਪਿਤ ਹੈ ਜੀ।
ਜੀ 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 ਜੀ।
ਅਹ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ।
ਗਲਤੀਆਂ ਵਰਤੇ ਮਾਫ ਕਰਿਓ ਬਾਈ ਜੀ, ਬੋਲਦਿਆਂ ਤਾਂ ਕੁਝ ਬੋਲਿਆ ਗਿਆ ਹੋਵੇ ਵੱਧ ਘੱਟ ਮਾਫੀ ਚਾਹੁੰਦੇ ਆ ਜੀ।
ਨਹੀਂ ਨਹੀਂ ਭਰਾ, ਮਾਫੀ ਅਸੀਂ ਤੇ ਤੋਂ ਮੰਗਦੇ, ਜੋ ਕੁਛ ਤੂੰ ਚੱਕੀ ਫਿਰਦਾ ਸੀ ਤੇ ਭਰਾਵਾ ਅੰਦੋਲਨ ਵਿੱਚ ਆ ਜਿਹੜੀ ਚੀਜ਼ ਹੈ ਸਿਰਾ ਚੀਜ਼ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।